تے اوہدے تے کچھ لکھیا سی۔ کہندا، دس توں مینوں ملیں گی کداں؟ کڑی نوں پرشن کردا، اوہدے سامنے وی آ گئی۔ کہندا، دس توں مینوں ملیں گی کداں؟ ਭੋਲੇ ਨਾਥ ਸੁਣਿਆ ਭੋਲਾ ਏ, ਸੋਮਵਾਰ ਵਰਤ ਰੱਖ ਲਾਂ۔ ਅੱਛਾ، اک ادھی ਸ਼ਰਤ ਰੱਖ ਲਾਂ۔ ਦੱਸ ਤੂੰ ਮੈਨੂੰ ਮਿਲੇਂਗੀ ਕਿੱਦਾਂ? ਮੰਗਲਵਾਰ ਨੂੰ ਮੰਦਰ ਜਾਵਾਂ, ਬਾਹਰੋਂ ਹੀ ਪੈ ਜਾਏਂਗੀ ਝੋਲੀ ਕਿ ਅੰਦਰ ਜਾਵਾਂ? ਦੱਸ ਤੂੰ ਮੈਨੂੰ ਮਿਲੇਂਗੀ ਕਿੱਦਾਂ? ਸ਼ਾਂਤ ਹੁੰਦਾ ਮੈਂ ਵੇਖਿਆ, ਭਾਵੇਂ ਕਿਸੇ ਦਾ ਯੁੱਧ ਹੁੰਦਾ, ਕਮਲੀਏ ਬੁੱਧ ਦਾ ਕੰਮ ਤੇ ਸ਼ੁੱਧ ਹੁੰਦਾ। ਦੱਸ ਤੂੰ ਮੈਨੂੰ ਮਿਲੇਂਗੀ ਕਿੱਦਾਂ? ਮੰਨ ਜਾ ਛੇਤੀ ਛੇਤੀ, ਫਿਰ ਤੈਨੂੰ ਵੀ ਮਾਣ ਹੋਵੇ। ਮੰਨ ਜਾ ਛੇਤੀ ਛੇਤੀ, ਫਿਰ ਤੈਨੂੰ ਵੀ ਮਾਣ ਹੋਵੇ। ਜੇਠਾ ਵੀਰਵਾਰ ਨੇੜੇ ਹੀ ਆ ਹੁਣ ਤੇ ਅੱਲਾ ਵੀ ਮਿਹਰਬਾਨ ਹੋਵੇ। ਦੱਸ ਤੂੰ ਮੈਨੂੰ ਮਿਲੇਂਗੀ ਕਿੱਦਾਂ? ਕਹਿੰਦਾ, ਸ਼ੁੱਕਰ ਸ਼ਨੀ ਤੈਨੂੰ ਅੰਤ ਨਾ ਲੱਗੇ, ਸ਼ੁੱਕਰ ਸ਼ਨੀ ਤੈਨੂੰ ਅੰਤ ਨਾ ਲੱਗੇ, ਮੈਂ ਮੰਨਦਾ ਅੱਜ ਕੱਲ੍ਹ ਕਿਸੇ ਤੇ ਐਤਬਾਰ ਨਹੀਂ ਆਉਂਦਾ। ਕਰ ਕੇ ਵੇਖ ਮੁਹੱਬਤ ਮੈਨੂੰ, ਕਿਉਂਕਿ ਮਨਰਾਜ ਦੀ ਮੁਹੱਬਤ 'ਚ ਐਤਵਾਰ ਨਹੀਂ ਆਉਂਦਾ। ਮਨਰਾਜ ਦੀ ਮੁਹੱਬਤ 'ਚ ਐਤਵਾਰ ਨਹੀਂ ਆਉਂਦਾ। ਸੋ ਕਹਿੰਦਾ, ਜ਼ਖਮ ਜਿਹੜੇ ਤੂੰ ਦੇ ਕੇ ਗਈ, ਕਿਸੇ ਡਾਕਟਰ ਤੋਂ ਹੋਈਆਂ ਪੱਟੀਆਂ ਨਹੀਂ। ਜ਼ਖਮ ਜਿਹੜੇ ਤੂੰ ਦੇ ਕੇ ਗਈ, ਕਿਸੇ ਡਾਕਟਰ ਤੋਂ ਹੋਈਆਂ ਪੱਟੀਆਂ ਨਹੀਂ। ਦੱਸ ਕਿਵੇਂ ਭੁੱਲ ਜਾਂ ਮੈਂ ਪਿਆਰ ਤੇਰਾ, ਤੇਰੀਆਂ ਤਾਂ ਫੋਟੋਆਂ ਵੀ ਹਾਲੇ ਕੱਟੀਆਂ ਨਹੀਂ। ਹੁਣ ਰਿਹਾ ਨਹੀਂ ਕੋਈ ਹੱਕ ਮੇਰਾ ਉਹਦੇ ਦਿਲ ਤੇ ਰੱਖਣ ਦਾ, ਹੁਣ ਰਿਹਾ ਨਹੀਂ ਕੋਈ ਹੱਕ ਮੇਰਾ ਉਹਦੇ ਦਿਲ ਤੇ ਰੱਖਣ ਦਾ, ਪਰ ਹੌਸਲਾ ਅੱਜ ਵੀ ਪੈਂਦਾ ਨਹੀਂ ਉਹਦੀ ਫੋਟੋ ਕੱਟਣ ਦਾ, ਹੌਸਲਾ ਨਹੀਂ ਪੈਂਦਾ। ਕਹਿੰਦਾ, ਕੋਈ ਰੋਵੇ ਪਹਿਲੇ ਕਾਲੇ ਤੇ, ਜਿਹੜੇ ਮਿਊਜ਼ਿਕ 'ਚ ਇੰਟਰਸਟ ਰੱਖਦੇ ਉਹਨਾਂ ਨੂੰ ਪਤਾ ਹੋਣਾ ਪਹਿਲਾ ਕਾਲਾ ਕੀ ਹੁੰਦਾ, ਸੁਰ ਉੱਚਾ ਹੁੰਦਾ, ਉਹ ਕਾਫੀ ਉੱਚਾ ਹੁੰਦਾ। ਕਹਿੰਦਾ, ਕੋਈ ਰੋਵੇ ਪਹਿਲੇ ਕਾਲੇ ਤੇ, ਗੌਰ ਕਰਿਓ ਪਲੀਜ਼, ਇਹਨੂੰ ਕੰਪਲੀਟ ਕਰਨ ਨੂੰ ਮੈਨੂੰ 3-4 ਦਿਨ ਲੱਗ ਗਏ ਸੀ, ਹੈਗੀ ਨਾਰਮਲ ਗੱਲ ਆ, ਪਰ ਮੇਰੇ ਵਾਸਤੇ ਬੜੀ ਵੱਡੀ ਗੱਲ ਆ ਉਦਾਂ। ਕਹਿੰਦਾ, ਕੋਈ ਰੋਵੇ ਪਹਿਲੇ ਕਾਲੇ ਤੇ, ਕੋਈ ਦੁੱਖ ਵਿੱਚ ਸੁੱਖ ਦਾ ਅਲਾਪ ਲਿਖਦਾ ਏ। ਅਲਾਪ, ਜਿਹੜੇ ਆਪਾਂ ਅਲਾਪ ਲਾਈ ਦੇ ਮਿਊਜ਼ਿਕ ਦੇ ਵਿੱਚ। ਕਹਿੰਦਾ, ਕੋਈ ਰੋਵੇ ਪਹਿਲੇ ਕਾਲੇ ਤੇ, ਕੋਈ ਦੁੱਖ ਵਿੱਚ ਸੁੱਖ ਦਾ ਅਲਾਪ ਲਿਖਦਾ ਏ। ਕੋਈ ਰੋਵੇ ਪਹਿਲੇ ਕਾਲੇ ਤੇ, ਕੋਈ ਦੁੱਖ ਵਿੱਚ ਸੁੱਖ ਦਾ ਅਲਾਪ ਲਿਖਦਾ ਏ। ਕਦੇ ਪਾਠ ਲਿਖਦਾ ਤੇ ਕਦੇ ਪਾਪ ਲਿਖਦਾ, ਮੇਰੇ ਹਿਸਾਬ ਨਾਲ ਲੇਖ ਬੰਦਾ ਆਪ ਲਿਖਦਾ ਏ। ਮੇਰੇ ਹਿਸਾਬ ਨਾਲ ਲੇਖ ਬੰਦਾ ਆਪ ਲਿਖਦਾ। ਠੀਕ ਆ ਸਰ, ਠੀਕ ਆ ਸਰ ਜੀ, ਕੋਈ ਹੋਰ ਸੁਣਾਈਏ, ਕੋਈ ਛੱਡੀਏ? ਸ਼ਾਇਰੀ ਸ਼ੂਇਰੀ ਸੁਣਾ।